ਉੱਨੀ ਸੌ ਨੜਿਨਵੇਂ ਤੋਂ ਲੈ ਕੇ ਦੋ ਹਜ਼ਾਰ ਬਾਈ, ਮਤਲਬ ਕਿੰਨਾ ਹੀ ਸਮਾਂ, ਵੀਹ ਸਾਲ ਤੋਂ ਜ਼ਿਆਦਾ ਦਾ ਸਮਾਂ ਕਾਂਗਰਸ ਦੇ ਐਮਪੀ ਜਿਹੜੇ ਨੇ ਉਹ ਜਲੰਧਰ ਦੇ ਵਿੱਚ ਰਹੇ। ਕਿਉਂ ਕੁਝ ਨਹੀਂ ਕੀਤਾ ਗਿਆ ਜਲੰਧਰ ਦੇ ਲਈ?
ਦੇਖੋ, ਜਦੋਂ ਚੋਣ ਦੀ ਗੱਲ ਹੈ, ਉੱਥੇ ਕਈ ਮੁੱਦੇ ਜਿਹੜੇ ਹੁੰਦੇ ਆ, ਲੋਕਾਂ ਦਾ ਫੈਸਲਾ। ਇੱਕ ਸਰਕਾਰ ਅ, 'ਚ ਬਾਈ ਇਲੈਕਸ਼ਨ ਜਿਹੜੇ ਹੈਗੇ, ਤਕਰੀਬਨ ਜਿਹੜੀਆਂ ਰੂਲਿੰਗ ਪਾਰਟੀਆਂ ਜਿੱਤਦੀਆਂ, ਕਿਉਂਕਿ ਉਹਨਾਂ ਦੀ ਸਾਰੀ ਮਸ਼ੀਨਰੀ, ਸਾਰਾ ਉਹਨਾਂ ਦਾ ਪੈਸਾ, ਸਾਰੇ ਰਿਸੋਰਸਿਸ ਜਿਹੜੇ ਆ, ਉਹ ਉਹਨਾਂ ਨੇ ਡਰਾ ਕੇ, ਧਮਕਾ ਕੇ, ਜਿਸ ਤਰ੍ਹਾਂ ਉਹਨਾਂ ਨੇ ਆਪਣਾ ਜਿਹੜੀ ਸੀਟ ਜਿੱਤੀ ਹੈ। ਲੋਕੀ ਜਲੰਧਰ ਦੇ ਕਾਂਗਰਸ ਦੇ ਨਾਲ ਹੈ। ਜਿਹੜੇ ਕਰਪਸ਼ਨ ਦੇ ਮੁੱਦੇ ਦੀ ਗੱਲ ਕਰਦੇ ਆ, ਕਰਪਸ਼ਨ ਦਾ ਮੁੱਦਾ ਇਹਨਾਂ ਨੂੰ ਇਲੈਕਸ਼ਨ 'ਚ ਯਾਦ ਆਉਂਦਾ ਔਰ ਕਾਂਗਰਸ ਦੀ ਸਰਕਾਰ ਜਿਹੜੀ ਹੈ, ਕਾਰਪੋਰੇਸ਼ਨ ਗਈ ਨੂੰ ਵੀ ਸਾਲ ਸਵਾ ਸਾਲ ਹੋ ਗਿਆ ਔਰ ਦੋ ਸਾਲ ਤੋਂ ਆਪ ਦੀ ਸਰਕਾਰ ਹੈ। ਇਹ ਮੁੱਦੇ ਨਾ ਉਦੋਂ ਬੀਜੇਪੀ ਨੇ ਚੁੱਕੇ, ਨਾ ਇਹ ਸਰਕਾਰ ਨੇ, ਆਪ ਸਰਕਾਰ ਨੇ ਕੋਈ।
ਤੁਹਾਡੇ ਤੋਂ ਪੁੱਛ ਲੈਂਦੇ ਆ, ਤੁਹਾਡੇ ਤੋਂ ਪੁੱਛ ਲੈਂਦੇ ਆ, ਕੀ ਲੱਗ ਰਿਹਾ, ਪੂਰੇ ਦੇਸ਼ 'ਚ ਲੱਗ ਰਿਹਾ ਪੰਜਾਬ ਦਾ ਪੈਸਾ?
ਦੇਖੋ ਜੀ, ਪਹਿਲਾਂ ਤਾਂ ਮੈਂ ਡੇਲੀ ਪੋਸਟ ਦਾ ਧੰਨਵਾਦ ਕਰਦਾ ਆ, ਜੋ ਜਨਤਾ ਜਨਾਰਦਨ ਬਣਿਆ ਹੋਇਆ ਆ ਕਿ ਇੱਕ ਕਹਿੰਦੇ ਹੈਗੇ ਨੇ ਇਲੈਕਸ਼ਨ ਦਾ ਪਰਵ ਤੇ ਦੇਸ਼ ਦਾ ਗਰਵ। ਪਹਿਲਾਂ ਤੇ ਆ ਵੋਟ ਆਪ ਵੀ ਪਾਉਣੀ ਆ ਤੇ ਜਿਹੜੇ ਅਠਾਰਾਂ ਸਾਲ ਦੇ ਬੱਚੇ ਹੋਏ ਨੇ ਉਹਨਾਂ ਦੀ ਵੀ ਵੋਟ ਪਾਉਣੀ ਆ। ਦੂਜੀ ਜੇ ਅਸੀਂ ਗੱਲ ਕਰਦੇ ਆ ਜਲੰਧਰ ਦੀ ਗੱਲ ਕਰਾਂਗੇ, ਕਿਉਂਕਿ ਜਿਹੜੀ ਇਸ ਟਾਈਮ ਜਿਹੜੀ ਸਿਆਸਤ ਹੈ ਉਹ ਜਲੰਧਰ ਤੇ ਹੈਗੀ ਹੈ, ਹੌਟ ਸੀਟ ਜਲੰਧਰ ਨੂੰ ਮੰਨਿਆ ਜਾਂਦਾ ਆ। ਮੈਂ ਇਹ ਕਹਿਣਾ ਆ, ਜੇ ਆਪਾਂ ਗੱਲ ਕਰਦੇ ਸੁਰੱਖਿਆ ਦੀ, ਜੇ ਆਪਾਂ ਦੇਖਿਆ ਜਾਵੇ ਕਿ ਇੱਕ ਨਕੋਦਰ ਦਾ ਵਪਾਰੀ, ਜੋ ਕੱਪੜੇ ਵਾਲਾ ਵਪਾਰੀ, ਉਹ ਬਾਹਰ ਨਿਕਲਿਆ, ਉਹਨੂੰ ਗੋਲੀਆਂ ਮਾਰੀਆਂ ਗਈਆਂ। ਇੱਕ ਮਿੰਟ, ਇੱਕ ਇੱਕ ਮਿੰਟ, ਇੱਕ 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 ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਦੂਜੀ ਚੀਜ਼, ਜੇ ਅੱਜ ਦੀ ਤਰੀਕ ਦੇ ਵਿੱਚ ਇੱਕ ਟੈਲੀਫੋਨ ਗਿਆਰਾਂ ਨੰਬਰ ਦੇ ਟੈਲੀਫੋਨ ਤੋਂ ਆਉਂਦਾ ਆ, ਉਹ ਟੈਲੀਫੋਨ ਨਹੀਂ ਚੱਕਿਆ ਜਾਂਦਾ। ਉਹ ਇਹ ਨਹੀਂ ਅਸੀਂ ਕਹਿੰਦੇ ਕੋਈ ਕਰਾਉਂਦਾ ਆ, ਉਹ ਜੇ ਟੈਲੀਫੋਨ ਆਉਂਦਾ ਆ ਤਾਂ ਉਹਨੂੰ ਕੌਣ ਦੇਖਾ? ਇੰਟੈਲੀਜੈਂਸੀ ਦੇਖੇਗੀ, ਗਵਰਨਮੈਂਟ ਦੇਖੇਗੀ ਜਾਂ ਕੋਈ ਵੀ ਦੇਖੇਗਾ। ਜੇ ਅਸੀਂ ਗੱਲ ਕਰਦੇ ਆ ਸੁਰੱਖਿਆ, ਵਪਾਰੀ ਦੀ ਸੁਰੱਖਿਆ ਇੱਥੇ ਜਲੰਧਰ ਦੇ ਵਿੱਚ ਨਹੀਂ ਹੈ। ਜਲੰਧਰ 'ਚ ਕੀ, ਵੈਸੇ ਤੇ ਪੰਜਾਬ 'ਚ ਹੀ ਨਹੀਂ ਹੈ, ਠੀਕ ਹੈ। ਔਰ ਜਿਹੜੀ ਸਭ ਤੋਂ ਵੱਡੀ ਚੀਜ਼ ਹੈ,
ਦੁੱਗਲ ਸਾਹਿਬ, ਤੁਸੀਂ ਤਾਂ ਵੈਸੇ ਵੀ ਬਚ ਕੇ ਰਹੇ ਹੋ, ਤੁਸੀਂ ਬਹੁਤ ਸਾਰਾ ਗੋਲਡ ਪਾਇਆ ਹੋਇਆ ਹੈ।
ਕੋਟੀਆਂ ਬਹੁਤ ਪਾਈਆਂ ਹੋਈਆਂ।
ਚਲੋ ਦੇਖੋ ਜੀ, ਗੱਲ ਥੋੜੀ ਜੀ ਗੱਲ ਹੱਸੀ ਵਾਲੀ ਵੀ ਹੋਣੀ ਚਾਹੀਦੀ ਆ। ਮੈਡਮ ਜੀ ਦੇ ਮੈਂ ਬੜਾ ਇੱਕ ਗਰੀਬ ਘਰ ਦਾ ਇਨਸਾਨ ਸੀਗਾ, ਬੱਚਾ ਸੀਗਾ, ਜੇ ਅੱਜ ਪ੍ਰਮਾਤਮਾ ਨੇ ਦਿੱਤਾ ਆ। ਕੋਈ ਬੰਦਾ ਇੱਥੇ ਖੜਾ ਹੋ ਕੇ ਜਲੰਧਰ 'ਚ ਕਹਿ ਦੇ ਕਿ ਦੁੱਗਲ ਨੇ ਕੋਈ ਮਾੜਾ ਕੰਮ ਕੀਤਾ। ਮੈਂ ਕਾਂਗਰਸ ਸਰਕਾਰ ਦੇ ਵਿੱਚ ਇੰਨੇ ਸਾਲ ਚੌਧਰੀ ਜਗਜੀਤ ਸਿੰਘ ਦੇ ਨਾਲ ਰਿਹਾ ਆ, ਲੋਕਾਂ ਦੇ ਕੰਮ ਕਰਾਏ ਨੇ ਆਪਣੇ ਕੋਲੋਂ ਪੈਸੇ ਲਾ ਕੇ। ਜੇ ਮੈਂ ਅੱਜ ਮਾਡਲ ਟਾਊਨ 'ਚ ਆ, ਇਹਨੂੰ ਡਿਬੇਟ ਨੂੰ ਛੱਡ ਕੇ ਕਿਸੇ ਦੁਕਾਨਦਾਰ ਛੇ ਸੌ ਦੁਕਾਨ 'ਚ ਪੁੱਛ ਲਓ ਕਿ ਇੱਥੇ ਕੌਣ ਤੁਹਾਡਾ ਕੰਮ ਕਰ ਰਿਹਾ ਆ, ਰਾਜੀਵ ਦੁੱਗਲ ਕੰਮ ਕਰ ਰਿਹਾ ਆ। ਨੰਬਰ ਠੀਕ ਹੈ, ਅਸੀਂ
ਤੁਹਾਡੀ ਤਾਰੀਫ।
ਅੱਛਾ, ਵੋਟ ਪਾਣੀ ਹੈ ਨਾ, ਵੋਟ ਸਾਰਿਆਂ ਨੇ ਵੋਟ ਪਾਣੀ ਹੈ, ਇੱਕ ਵਾਰ ਕਹਿ ਦਿਓ ਵੋਟ ਪਾਣੀ ਆਏ ਕਰਕੇ।
ਦੇਖੋ ਜੀ, ਵੋਟ ਜਿਹੜੀ ਹੈ ਇੱਕ ਦਿਨ ਹੈ ਇੱਕ ਤਰੀਕ, ਜੇ ਤੁਸੀਂ ਕਿਸੇ ਤੇ ਉਂਗਲ ਰੱਖਦੇ ਜੇ,
ਤੁਸੀਂ ਐ ਤੁਸੀਂ ਐ ਕਰਕੇ ਦੱਸੋ।
ਐ ਆ ਉਂਗਲ,
ਹਾਂ,
ਮੇਰੀ ਗੱਲ ਸੁਣੋ, ਜੇ ਤੁਸੀਂ ਕਿਸੇ ਤੇ ਉਂਗਲ ਚੱਕਣ ਦੇ ਹੱਕਦਾਰ ਜੇ, ਜੇ ਇੱਕ ਤਰੀਕ ਨੂੰ ਤੁਹਾਡੀ ਉਂਗਲ ਤੇ ਨਿਸ਼ਾਨ VOTING ਦਾ ਹੋਏਗਾ, ਫਿਰ ਤੁਸੀਂ ਕਿਸੇ ਤੇ ਪੰਜ ਸਾਲ ਉਂਗਲ ਚੱਕਣ ਦੇ ਹੱਕਦਾਰ ਜੇ। ਜੇ ਗੱਲ ਕਰਦੇ ਸਮਾਰਟ ਸਿਟੀ ਦੀ, ਇਹ ਗੱਲ ਅਸੀਂ ਸਾਰੇ ਭਰਾ ਹੈਗੇ ਆ, ਜਿਹੜੀ ਸਮਾਰਟ ਸਿਟੀ ਵਾਲੀ ਗੱਲ ਆ, ਜੇ ਇੰਨਾ ਇੰਨੇ ਕਰੋੜ ਰੁਪਈਆ ਸਰਕਾਰ ਤੋਂ ਆਇਆ, ਕੇਂਦਰ ਸਰਕਾਰ ਤੋਂ ਆਇਆ ਹੈਗਾ ਆ, ਉਹ ਵਾਕਈ ਦੇਖਿਆ ਜਾਵੇ ਜਲੰਧਰ 'ਚ ਕੋਈ ਵੀ ਕੁਛ ਗਿਣਾ ਦੇ, ਚਾਹੇ ਉਹ ਆਈ ਲਵ ਜਲੰਧਰ ਲਿਖਿਆ ਹੋਇਆ ਆ ਜਾਂ ਕੁਛ ਵੀ ਲਿਖਿਆ ਹੋਇਆ ਆ, ਜਿਹੜਾ ਲੱਗਦਾ ਤੀਜੇ ਦਿਨ ਟੁੱਟ ਜਾਂਦਾ। ਇਹਦਾ ਮਤਲਬ ਉੱਤੇ ਜਾਂਦਾ ਪੰਜ ਲੱਖ ਤੇ ਬੋਰਡ ਬਣਦਾ ਪੰਜ ਹਜ਼ਾਰ ਰੁਪਏ ਦਾ। ਇਹਦੀ ਜੇ ਆਪਾਂ ਕਹਿੰਦੇ ਵਿਜੀਲੈਂਸ ਜਾਂਚ ਕਰ ਰਹੀ ਹੈ ਜਾਂ ਸੀਬੀਆਈ ਜਾਂਚ ਕਰ ਰਹੀ ਹੈ, ਇਹ ਜਾਂਚ ਹੈ ਕਿੱਥੇ? ਇਹ ਜਾਂਚ ਕਿਉਂ ਨਹੀਂ ਹੋ ਰਹੀ? ਅੱਜ ਇੱਕ ਮਾੜਾ ਇਨਸਾਨ ਜੇ ਕਿਤੇ ਕੋਈ ਥੋੜਾ ਜਿਹਾ ਕੰਮ ਕੋਈ ਗਲਤ ਕਰ ਲੈਂਦਾ ਆ, ਜੇ ਕਿਤੇ ਮੋਬਾਈਲ ਚੋਰੀ ਦਾ ਲਿਆ ਜਾਂਦਾ ਆ, ਉਹਨੂੰ ਪੁਲਿਸ ਚੱਕ ਕੇ ਲੈ ਜਾਂਦੀ ਆ। ਇਹਦੀ ਜਾਂਚ ਕੌਣ ਕਰੇਗਾ ਤੇ ਇੰਨਾ ਟਾਈਮ ਕਿਉਂ ਲੱਗਦਾ ਆ? ਸਾਨੂੰ ਅਜੇ ਤੱਕ ਇਹ ਨਹੀਂ ਪਤਾ ਲੱਗਾ। ਅਸੀਂ ਇਹ ਕਹਿੰਦੇ ਆ ਕਿ ਜਲੰਧਰ ਨਹੀਂ ਪੰਜਾਬ ਦਾ ਵਪਾਰੀ ਜਿਹੜਾ ਸੁਰੱਖਿਅਤ ਹੋਣਾ ਚਾਹੀਦਾ ਆ। ਜੇ ਅਸੀਂ ਗੱਲ ਕਰਦੇ ਆ ਕਿ ਯੂਪੀ, ਪਹਿਲਾਂ ਕਹਿੰਦੇ ਸੀ ਲੋਕ ਯੂਪੀ ਬਿਹਾਰ 'ਚ ਨਹੀਂ ਜਾਣਾ, ਅੱਜ ਲੋਕ ਕਹਿੰਦੇ ਪੰਜਾਬ 'ਚ ਨਹੀਂ ਆਉਣਾ। ਕਿਉਂ ਨਹੀਂ ਆਉਣਾ? ਇਹਦਾ ਮਤਲਬ ਕੁਛ ਤੇ ਸਿਸਟਮ 'ਚ ਫਰਕ ਪਿਆ ਹੀ ਹੈਗਾ ਆ।
ਮੈਂ ਮੈਂ ਨਿਤਿਕਾ, ਮੈਨੂੰ ਲੱਗਦਾ ਡੇਲੀ ਪੋਸਟ ਦੇਖੇ ਕਿਸੇ ਧਮਕੀ ਭਰਾ ਫੋਨ ਨਾ ਆ ਜਾਏ।
ਦੁੱਗਲ ਸਾਹਿਬ, ਬਹੁਤ ਵਧੀਆ ਤੁਸੀਂ ਬੋਲੇ ਹੋ ਤੇ ਇਹ ਮੈਂ ਕਹਿ ਸਕਦੀ ਹਾਂ ਕਿ ਜਲੰਧਰ ਦੀ ਇੱਕ ਆਮ ਇਨਸਾਨ ਦੀ ਜਿਹੜੀ ਹੈ ਉਹ ਆਵਾਜ਼ ਸੀ।
ਇਹਨਾਂ ਦੀ ਗੱਲ ਜ਼ਰੂਰ ਰੱਖਦੇ ਆ।
ਇੱਕ ਵਾਰ ਪੁੱਛੋ ਘੋਟਾਲਾ,
ਹਾਂ ਹਾਂ, ਤੁਸੀਂ ਤੁਸੀਂ ਰੱਖੋ।
ਕੀ ਕੋਈ ਘੋਟਾਲਾ ਹੋਇਆ?
ਹਾਂ,
ਕੀ ਕੋਈ ਘੋਟਾਲਾ ਹੋਇਆ? ਕੀ ਕਾਰਨ ਹੈ ਇੰਨਾ ਪੈਸਾ ਆਇਆ, ਗਿਆ ਕਿੱਥੇ?
ਮੇਰੀ ਅਸੀਂ ਅਸੀਂ ਜਿੰਨੇ ਵੀ ਸਾਡੇ ਸਾਰੇ ਵੀਰ ਇੱਥੇ ਆਏ ਆ, ਤੁਸੀਂ ਦੋ ਸਾਲ ਪੁਰਾਣੇ ਕੰਮ ਦੇਖ ਲਓ, ਕਿਉਂਕਿ ਬਲਟਨ ਪਾਰਕ 'ਚ ਜਾ ਕੇ ਦੇਖ ਲਓ, ਵਾਟਰ ਬਾਕਸ ਦਾ ਪਲਾਂਟ ਲੱਗਾ ਹੋਇਆ ਔਰ ਜਿੰਨਾ ਸ਼ਹਿਰ ਦੇ ਵਿੱਚ ਵਾਟਰ ਸਪਲਾਈ ਦਾ ਪੈਪ ਪਿਆ, ਉਹ ਕਾਂਗਰਸ ਦੇ ਟਾਈਮ ਪਿਆ।
ਨਹੀਂ, ਪੰਜ ਸੌ ਕਰੋੜ ਦੀ ਗੱਲ ਹੋ ਰਹੀ ਹੈ।
ਮੈਂ ਉਹੀ ਗੱਲ ਕਰ ਰਿਹਾ ਭਾਜੀ, ਉਹ ਦੋ ਸੌ ਤੀਹ ਕਰੋੜ ਦਾ ਪ੍ਰੋਜੈਕਟ ਹੈ ਵਾਟਰ ਬਾਕਸ ਦਾ, ਜਿਹੜਾ ਉਥੋਂ ਬਿਆਸ ਤੋਂ ਪਾਣੀ ਆਉਣਾ ਤੇ ਇੱਥੇ ਆਪਣੇ ਸਾਰੇ ਸ਼ਹਿਰ 'ਚ ਸਪਲਾਈ ਹੋਣਾ। ਔਰ ਕਾਂਗਰਸ ਦੇ ਟਾਈਮ ਉਹ ਸੀਵਰੇਜ ਜਿਹੜਾ ਪਾਈਪਲਾਈਨ ਪਈ ਹੈ। ਉਹ ਤੋਂ ਬਾਅਦ ਦੋ ਸਾਲ ਹੋ ਗਏ ਆ ਆਮ ਆਦਮੀ ਪਾਰਟੀ ਆਈ ਨੂੰ, ਔਰ ਉਸ ਟਾਈਮ ਸੜਕਾਂ ਵੀ ਟੁੱਟੀਆਂ, ਕਿਉਂਕਿ ਜਦੋਂ ਪਾਈਪ ਪੈਣਾ ਉਦੋਂ ਸੜਕਾਂ ਵੀ ਟੁੱਟੀਆਂ। ਉਹ ਤੋਂ ਬਾਅਦ ਗਵਰਨਮੈਂਟ ਚੇਂਜ ਹੋ ਗਈ ਔਰ ਮੈਂ ਇਹ ਸਮਝਦਾ ਵੀ ਦੋ ਸਾਲਾਂ ਦੀ ਇਹਨਾਂ ਦੀ ਨਾਕਾਮੀ ਆ, ਜਿਹੜੀਆਂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਸੀ ਉਦੋਂ ਤੱਕ ਸੜਕਾਂ ਟੁੱਟੀਆਂ ਰਹੀਆਂ। ਇਹਨਾਂ ਨੇ ਕੁਝ ਨਹੀਂ ਗੱਲਾਂ ਇਹਨਾਂ ਕੋਲ, ਜੇ ਜੇ ਏਡੇ ਕਰਨ ਵਾਲੇ ਹੁੰਦੇ ਤੇ ਇਲੈਕਸ਼ਨ ਕਾਰਪੋਰੇਸ਼ਨ ਦੇ ਇਲੈਕਸ਼ਨ ਇਹ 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 ਜਿਹੜੇ ਬੀਜੇਪੀ ਵਾਲਿਆਂ ਨੇ ਗੱਲ ਕਹੀ ਆ ਵੀ ਅਸੀਂ ਜਾਂਚ ਕਰਾਂਗੇ, ਦੋ ਮਸ਼ੀਨਾਂ ਵਾਸ਼ਿੰਗ ਮਸ਼ੀਨਾਂ ਆਈਆਂ ਜੀ ਸਾਡੇ ਇੰਡੀਆ 'ਚ, ਇੱਕ ਬੀਜੇਪੀ ਕੋ ਆ, ਇੱਕ ਆਮ ਆਦਮੀ ਪਾਰਟੀ ਕੋ ਆ।
ਗੱਲਾਂ ਦੀ ਗੱਲ ਦਾ ਜਵਾਬ
ਉਹ ਜਿਹੜਾ ਘਟਾਲਾ ਕਰਦਾ ਉਹ ਬੀਜੇਪੀ 'ਚ ਚੱਲ ਜਾਂਦਾ, ਉਹ ਸਾਫ਼ ਹੋ ਕੇ ਹਾਰ ਪਾ ਕੇ ਬਾਹਰ ਨਿਕਲ ਆਉਂਦਾ। ਅੱਛਾ, ਇੱਕ ਇੱਕ ਮਸ਼ੀਨ ਇੱਕ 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 ਮਸ਼ੀਨ ਮੋਦੀ ਜੀ ਨੇ, ਇੱਕ ਮਸ਼ੀਨ ਇੱਕ ਮਸ਼ੀਨ ਮੋਦੀ ਜੀ ਨੇ ਭਗਵੰਤ ਮਾਨ ਨੂੰ ਦੇ ਦਿੱਤੀ ਆ, ਇੱਕ ਮਸ਼ੀਨ ਭਗਵੰਤ।
ਮੈਂ ਮੈਡਮ ਇਧਰ ਮੈਂ ਮੇਰੇ ਭਾਈ ਸਾਹਿਬ ਨੇ ਮੇਰੇ ਭਾਈ ਸਾਹਿਬ ਨੇ ਜੋ ਭਾਰਤ
ਉਹ ਜਿਹੜਾ ਘਟਾਲਾ ਹੁੰਦਾ ਉਹ ਚੱਕ ਕੇ ਇੱਧਰ ਆ ਜਾਂਦਾ, ਉਹ ਇੱਧਰ ਆ ਜਾਂਦਾ। ਜੇ ਅੱਜ ਉਮੀਦਵਾਰ ਆ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ, ਜੇ ਅੱਜ ਉਮੀਦਵਾਰ ਕਾਂਗਰਸ ਕੋ ਆਪਣਾ ਉਮੀਦਵਾਰ ਆ, ਬੀਜੇਪੀ ਕੋ ਬਗਾਨਾ ਉਮੀਦਵਾਰ, ਆਮ ਆਦਮੀ ਪਾਰਟੀ ਕੋ ਬਗਾਨਾ ਉਮੀਦਵਾਰ, ਅਕਾਲੀ ਦਲ ਕੋ ਬਗਾਨਾ ਉਮੀਦਵਾਰ, ਇਹਨਾਂ ਕੋ ਜਿਹਨਾਂ ਕੋ ਆਪਣਾ ਉਮੀਦਵਾਰ ਹੀ ਹੈ ਨਹੀਂ, ਉਹਨਾਂ ਨੇ ਇਲੈਕਸ਼ਨ ਕੀ ਜਿੱਤਣੀ ਹੈ?
ਮੈਂ ਇੱਕ ਗੱਲ ਇੱਕ ਗੱਲ ਮੈਂ ਕਰਨਾ ਚਾਹੁੰਦਾ, ਜਿਹੜਾ ਭਾਰਤੀ ਜਨਤਾ ਪਾਰਟੀ ਦੇ ਭਾਈ ਸਾਹਿਬ ਇਹ ਕਹਿ ਰਹੇ ਆ, ਮੈਂ ਇੱਕ ਗੱਲ ਕਰਨਾ ਚਾਹੁੰਦਾ।
ਇੱਕ ਮਿੰਟ, ਇੱਕ ਮਿੰਟ,
ਸਾਡਾ ਕੈਂਡੀਡੇਟ ਮੱਥਾ ਟੇਕਣ ਗਿਆ ਰਾਮ ਮੰਦਿਰ ਆਸ਼ੀਰਵਾਦ, ਤੁਹਾਡਾ ਕੈਂਡੀਡੇਟ ਟਿਕਟ ਲੈਣ ਦੇ ਭਰੋਸੇ, ਟਿਕਟ ਲੈਣ ਦਾ ਝਾਂਸਾ ਦੇ ਕੇ ਉੱਥੇ ਰਾਮ ਮੰਦਿਰ ਦਾ ਝੂਠਾ ਵਾਅਦਾ ਕਰ ਰਿਹਾ।
ਇੱਕ ਇੱਕ ਮਿੰਟ। ਮੈਂ ਪੁੱਛਣਾ ਚਾਹੁੰਦਾ ਵੀ ਰਾਮ ਜੀ ਗਏ ਕਿੱਥੇ ਸੀ? ਵੀ ਜਿਹੜੇ ਮੋਦੀ ਜੀ ਉਹਨਾਂ ਨੂੰ ਲੈ ਕੇ ਗਏ, ਰਾਮ ਜੀ ਕਿਤੇ ਨਹੀਂ ਗਏ ਸੀ। ਰਾਮ ਜੀ ਪਹਿਲਾਂ ਵੀ ਆ ਤੇ ਹੁਣ ਵੀ ਹੈਗੇ ਆ।
ਸਾਡੇ ਦਿਲਾਂ 'ਚ ਹੈ।
ਇੰਟਰਸਟਿੰਗ ਦੇਖੋ ਇੱਥੇ ਕੀ ਹੈ ਕਿ ਇਹ ਲੋਕ ਰਾਮ ਮੰਦਿਰ ਨੂੰ ਲੈ ਕੇ ਰਾਮ ਮੰਦਿਰ ਨੂੰ ਲੈ ਕੇ ਡਿਬੇਟ ਕਰ ਰਹੇ। ਆਮ ਲੋਕ ਕਹਿ ਰਹੇ ਨੇ ਕਿ ਸਾਡੇ ਲਈ ਉਹ ਮੁੱਦਾ ਨਹੀਂ, ਸਾਡੇ ਲਈ ਮੁੱਦਾ ਹੈ ਲਾਅ ਐਂਡ ਆਰਡਰ, ਤੇ ਬਹੁਤ ਸਾਰੇ ਜੋ ਲੋਕਲ ਮੁੱਦੇ ਨੇ ਉਸ ਤੇ ਗੱਲ ਹੋਣੀ ਚਾਹੀਦੀ ਹੈ। ਪਰ ਸਭ ਤੋਂ ਪਹਿਲਾਂ ਇੱਕ ਇੱਕ ਰਿਐਕਸ਼ਨ, ਇੱਕ ਇੱਕ ਰਿਐਕਸ਼ਨ ਤੁਹਾਡਾ ਸਾਰਿਆਂ ਦਾ। ਕਾਂਗਰਸ ਸਵਾਲ ਕਰ ਰਹੀ ਸੀ, ਕਾਂਗਰਸ ਤੋਂ ਮੈਂ ਇਹ ਸਵਾਲ ਕਰਨਾ ਚਾਹੂੰਗੀ, ਚੰਨੀ ਸਾਹਿਬ ਸਾਬਕਾ ਮੁੱਖ ਮੰਤਰੀ ਨੇ, ਠੀਕ ਹੈ, ਬਹੁਤ ਵੱਡਾ ਚਿਹਰਾ ਨੇ ਤੁਸੀਂ ਉਤਾਰੇ, ਪਰ ਤੁਹਾਡੇ ਖੁਦ ਦੇ ਲੀਡਰ ਜਿਹੜੇ ਨੇ ਉਹਨਾਂ ਦੇ ਖਿਲਾਫ ਪ੍ਰਚਾਰ ਕਰ ਰਹੇ ਨੇ, ਨਾਲ ਹੀ ਕੀ ਜਲੰਧਰ ਦਾ ਕੋਈ ਕੈਂਡੀਡੇਟ ਨਹੀਂ ਮਿਲਿਆ ਕਿ ਸਾਬਕਾ ਸੀਐਮ ਨੂੰ ਉਤਾਰਿਆ ਗਿਆ?
ਮੈਂ ਦੇਖੋ, ਜਿਹੜੀ ਤੁਸੀਂ ਗੱਲ ਐਮਪੀ ਦੀ ਗੱਲ ਕਰਦੇ ਹੋ, ਜਲੰਧਰ ਤੋਂ ਰਜਾਨੀ ਸਾਹਿਬ ਬਾਰੇ, ਸਾਡੇ ਪੰਜਾਬ ਦੇ ਉਹ ਬੜੇ ਵੱਡੇ ਲੀਡਰ ਹੈ ਜਿਨ੍ਹਾਂ ਨੂੰ ਪੰਜਾਬ ਸਾਰੇ ਐਕਸੈਪਟ ਕਰਦੇ। ਅੱਜ ਮੋਦੀ ਸਾਹਿਬ ਜੇ ਗੁਜਰਾਤ ਤੋਂ ਬਨਾਰਸ ਲੜਦੇ ਪਏ, ਇਹ ਦੇਸ਼ ਜਿਹੜੇ ਨੈਸ਼ਨਲ ਇਸ਼ੂ ਦੇ ਉੱਤੇ ਆ ਔਰ ਲੋਕਾਂ ਨੇ ਐਕਸੈਪਟੇਸ਼ਨ ਕਰਨੀ ਹੈ। ਔਰ ਪੰਜਾਬ ਦੇ ਲੋਕੀ ਚੰਨੀ ਸਾਹਿਬ ਨੂੰ ਪਸੰਦ ਕਰਦੇ ਆ ਔਰ ਜਲੰਧਰ ਲੋਕੀ ਔਰ ਜਲੰਧਰ ਲੋਕਾਂ ਦੇ ਕਾਂਗਰਸੀਆਂ ਦੇ ਲੋਕਾਂ ਦੇ ਮੰਗ ਦੇ ਉੱਤੇ ਇਹ ਆਏ ਔਰ ਲੋਕਾਂ ਨੇ ਜਿਤਾ ਕੇ ਭੇਜਣਾ ਉਹਨਾਂ ਨੂੰ।
ਵਿਕਰਮ ਚੌਧਰੀ ਲਾਸ ਪਹੁੰਚਾ ਰਹੇ ਨੇ।
ਅਸੀਂ ਤੁਸੀਂ ਇੱਕ ਸਵਾਲ ਕੀਤਾ ਸੀ ਆਮ ਆਦਮੀ ਪਾਰਟੀ ਵਾਲਿਆਂ ਨੂੰ ਵੀ ਤੁਸੀਂ ਪਵਨ ਕੁਮਾਰ ਟੀਨੂ ਅਕਾਲੀ ਦਲ ਤੋਂ ਲੈ ਕੇ ਆਏ ਆ। ਪਵਨ ਕੁਮਾਰ ਟੀਨੂ ਪਹਿਲਾਂ ਵੀ ਐਮਪੀ ਦੀ ਇਲੈਕਸ਼ਨ ਲੜ ਹਟੇ ਆ ਤੇ ਹਾਰ ਗਏ ਸੀ ਚੌਧਰੀ ਸਾਹਿਬ ਤੋਂ। ਪਵਨ ਕੁਮਾਰ ਟੀਨੂ ਜੀ ਦਾ ਇਤਿਹਾਸ ਦੇਖੋ, ਉਹ ਫਿਰਕੂ ਪ੍ਰਸਤ ਬੰਦੇ ਰਹੇ ਆ। ਉਹ ਗੱਲ ਉਹ ਗੱਲ ਕਰ ਲਈਏ ਚਾਹੇ ਅਕਾਲੀ ਤਲਣ ਕਾਂਡ ਦੀ, ਤੇ ਚਾਹੇ ਗੱਲ ਕਰ ਲਈਏ ਵੀ ਕਿਸੇ ਟਾਈਮ ਉਹਨਾਂ ਨੇ ਚਿੰਤਪੁਰਨੀ ਮਾਤਾ ਜੀ ਦੇ ਭਗਵਾਨ ਭਗਵਾਨ ਰਾਮ ਜੀ ਦੇ ਵੀ ਪੋਸਟਰ ਸਾੜੇ ਸੀ। ਮੈਂ ਸਮਝਦਾ ਵੀ ਇਦਾਂ ਦੇ ਬੰਦਿਆਂ ਨੂੰ ਹੱਲੇ ਵੀ ਤੁਹਾਡੇ ਕੋਲ ਮੌਕਾ, ਆਪਣਾ ਉਮੀਦਵਾਰ ਬਦਲ ਲਓ। ਮੈਂ ਇਹ ਕਹਿੰਦਾ ਵੀ ਆਉਣ ਵਾਲੇ ਸਮੇਂ 'ਚ ਇਦਾਂ ਦੇ ਫਿਰਕੂ ਬੰਦਿਆਂ ਨੂੰ ਉਹ ਵੋਟਾਂ ਨਹੀਂ ਪਾਉਣਗੇ।
ਠੀਕ ਹੈ, ਅਕਾਲੀ ਦਲ ਨੇ ਆਪਣਾ ਏਜੰਡਾ ਦੱਸਤਾ, ਹੁਣ ਕਾਂਗਰਸ, ਕਾਂਗਰਸ ਤੁਹਾਡੀ ਵਾਰੀ ਹੈ, ਤੁਹਾਡੀ ਵਾਰੀ ਹੈ।
ਮੈਂ ਇੱਕ ਬੇਨਤੀ ਸਾਰੀ ਪਾਰਟੀਆਂ ਨੂੰ ਕਰਨੀ ਚਾਹੁੰਦਾ, ਉਮੀਦਵਾਰ ਕੋਈ ਜਿੱਤੇ, ਚਾਹੇ ਸੁਸ਼ੀਲ ਕੁਮਾਰ ਰਿੰਕੂ ਜਿੱਤੇ, ਚਾਹੇ ਮਹਿੰਦਰ ਸਿੰਘ ਕੇਪੀ, ਚਾਹੇ ਪਵਨ ਟੀਨੂ ਤੇ ਚਾਹੇ ਚਰਨਜੀਤ ਸਿੰਘ ਚੰਨੀ।
ਇੱਕ ਮਿੰਟ
ਮੈਂ ਇਹ ਕਹਿੰਦਾ ਵੀ ਆਪਾਂ ਏਕਾ ਕਰਕੇ ਜਲੰਧਰ ਦਾ ਤੇ ਪੰਜਾਬ ਦਾ ਵਿਕਾਸ ਕਰਾਉਣਾ, ਔਰ ਜਿਹੜਾ ਕੋਈ ਵਿਕਾਸ ਦੇ ਵਿੱਚ ਜਿਹੜਾ ਵਿਕਾਸ ਦੇ ਵਿੱਚ ਕੁਤਾਹੀ ਵਰਤੂਗਾ, ਆਪਾਂ ਸਾਰੇ ਇਕੱਠੇ ਹੋ ਕੇ ਉਹਨਾਂ ਦੇ ਧੌਣ ਤੇ ਗੋਡਾ ਰੱਖ ਕੇ ਜਲੰਧਰ ਦਾ ਵਿਕਾਸ ਕਰਾਈਏ ਔਰ ਆਪਾਂ ਆਪਣੇ ਮੁੱਦਿਆਂ ਨੂੰ ਹੱਲ ਕਰਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਜਲੰਧਰ ਦੇ ਮੁੱਦੇ ਕੀ ਰਹਿਣਗੇ? ਕਾਂਗਰਸ ਕਿਹੜੇ ਮੁੱਦਿਆਂ ਨੂੰ ਲੈ ਕੇ ਪ੍ਰਚਾਰ ਕਰ ਰਹੀ?
ਮੁੱਦੇ ਹਮੇਸ਼ਾ ਉਹੀ ਹੈ ਜੀ ਜਿਹੜੇ ਅੱਜ ਤੱਕ ਪੂਰੇ ਨਹੀਂ ਕੋਈ ਸਰਕਾਰ ਕਰ ਸਕੀ। ਸਿਰਫ ਕਾਂਗਰਸ ਵੇਲੇ ਇਹ ਮੁੱਦੇ ਪੂਰੇ ਹੋਏ ਆ, ਅਦਰਵਾਈਜ਼ ਬੀਜੇਪੀ।
ਆਪਾਂ ਮੁੱਦੇ ਤੇ ਗੱਲ ਰੱਖਣੀ ਸੀ।
ਤੋਂ ਜ਼ਿਆਦਾ ਜੇ ਆਰੋਪ ਇਹ ਲੱਗ ਰਹੇ ਨੇ ਕਿ sports industry, leather industry, Jalandhar hub ਸੀ, ਕੀ ਕਾਰਨ ਹੈ ਕਿ ਇਹ ਸਾਰੇ ਇੰਡਸਟਰੀਜ਼ ਇੱਥੋਂ ਜਾ ਰਹੀਆਂ ਨੇ? ਏਜੰਡੇ ਕੀ ਹੈ ਤੁਹਾਡੇ? ਕੀ ਏਜੰਡੇ ਲੈ ਕੇ ਤੁਸੀਂ ਪ੍ਰਚਾਰ ਕਰਨ ਲਈ ਜਾ ਰਹੇ ਹੋ? ਲੈਦਰ ਇੰਡਸਟਰੀ ਦੀ ਗੱਲ ਕਰ ਲਈਏ, ਸਪੋਰਟਸ ਇੰਡਸਟਰੀ ਦੀ ਗੱਲ ਕਰ ਲਈਏ, ਕਿਉਂ ਉਹ ਜਾ ਰਹੀ ਹੈ ਇੱਥੋਂ? ਤੁਹਾਡੇ ਐਮਪੀ ਇੰਨੇ ਸਾਲ ਰਹੇ ਨੇ, ਵੀਹ ਸਾਲ ਤੋਂ ਜ਼ਿਆਦਾ ਇੱਥੇ ਰਹੇ ਨੇ।
ਦੇਖੋ, ਲੈਦਰ ਇੰਡਸਟਰੀ ਦੀ ਜਿਹੜੀ ਸਮੱਸਿਆਵਾਂ ਹੈ, ਉਹਦੇ ਵਾਸਤੇ ਹਮੇਸ਼ਾ ਫਾਈਟ ਕੀਤਾ, ਸਾਡੇ ਐਮਪੀ ਸਾਹਿਬ ਨੇ ਵੀ ਫਾਈਟ ਕੀਤਾ, ਪੁਰਾਣੇ ਐਮਪੀ ਸੀਗੇ। ਔਰ ਸੈਂਟਰ 'ਚ ਜਿਹੜੀ ਸਰਕਾਰ ਬੀਜੇਪੀ ਦੀ ਹੈ ਔਰ ਸਟੇਟ ਦੇ ਵਿੱਚ ਜਿਹੜੀ ਹੁਣ ਤੁਸੀਂ ਦੇਖੀ ਹੈ, ਇਸ ਲਈ ਆਪ ਸਰਕਾਰ ਹੈ। ਕਾਂਗਰਸ ਨੇ ਜਲੰਧਰ ਦਾ ਵਿਕਾਸ ਕੀਤਾ, sports industry, surgical industry, sports surgical industry, sports industry ਔਰ ਪਿਮਸ ਇੰਸਟੀਚਿਊਟ ਦੀ ਤਾਂ ਹੈ ਗੱਲ। ਹੋਰ ਇਸ ਤੋਂ ਇਲਾਵਾ ਜਿਹੜੇ ਸਾਡੇ ਪ੍ਰੋਜੈਕਟ ਸ਼ੁਰੂ ਕੀਤੇ, ਚਾਹੇ ਸਰਫੇਸ ਵਾਟਰ ਸਤਲੁਜ ਤੋਂ ਪਾਣੀ ਜਿਹੜਾ ਲੈ ਕੇ ਇੱਥੇ ਪਿਲਾਉਣਾ, ਉਹਦਾ ਪ੍ਰੋਜੈਕਟ ਚੱਲਦਾ ਪਿਆ। ਬੜੇ ਵੱਡੇ project, fly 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 over, under bridge ਤੁਸੀਂ ਕਰੀਏ, ਸਟੇਡੀਅਮ ਸਾਡਾ ਮਿਠਾਪੁਰ ਦੇ ਵਿੱਚ ਜਿਹੜਾ ਸਟੇਡੀਅਮ ਜਿਹੜਾ ਬਣਦਾ ਪਿਆ, ਬੜੇ ਪ੍ਰੋਜੈਕਟ ਜਿਹੜੇ ਆ ਸਾਡੇ ਚੱਲਦੇ ਪਏ ਆ। ਔਰ ਤੁਸੀਂ ਗੱਲ ਕਰਦੇ ਹੋ ਇਹਦੀ ਸਮਾਰਟ ਸਿਟੀ ਦੀ ਗੱਲ ਕਰਦੇ ਹੋ, ਉਹਦੇ 'ਚ ਜਿਹੜਾ ਬੜਾ ਪ੍ਰੋਜੈਕਟ ਹੈ ਚਾਰ ਸੌ ਕਰੋੜ ਦਾ ਪ੍ਰੋਜੈਕਟ ਹੈ। ਚਾਰ ਸੌ ਕਰੋੜ ਦਾ ਪ੍ਰੋਜੈਕਟ ਇੱਕ ਸਾਲ 'ਚ ਖਤਮ ਨਹੀਂ ਹੁੰਦਾ। ਆਪਾਂ ਸੱਤ ਸੌ ਸੱਤ ਸੌ ਕਰੋੜ ਦਾ ਜੇ ਹਿਸਾਬ ਪੁੱਛਦੇ ਹੋ, ਉਹ ਪ੍ਰੋਜੈਕਟ ਔਨ ਪ੍ਰੋਸੈਸ ਹੈ, ਔਨ ਚੱਲਦੇ ਪਏ ਆ। ਉਹ ਪ੍ਰੋਸੈਸ ਪ੍ਰੋਸੈਸ ਦੇ ਵਿੱਚ ਤੁਸੀਂ ਦੇਖੋ, ਸਾਰੀ ਜਿਹੜੀ ਸੜਕਾਂ ਆਦਮਪੁਰ ਤੋਂ ਜਿਹੜੀ ਆ ਗਿਆ, ਉਹ ਸਾਰਾ ਜਿਹੜਾ ਪਾਣੀ ਦਾ ਪਾਇਆ, ਬਰਸਾਤੀ ਪਾਣੀ ਜਿਹੜੇ ਉੱਥੇ ਉਸ ਪੈਸੇ ਨਾਲ ਪਾਏ ਗਏ। ਔਰ ਮੈਂ ਸਮਝਦਾ ਕਿ ਜਿਹੜਾ ਕਰਪਸ਼ਨ ਇਹਨਾਂ ਦਾ ਕੋਈ ਮੁੱਦਾ ਨਹੀਂ ਹੈ। ਕਰਪਸ਼ਨ ਜਿਹੜਾ ਇਹਨਾਂ ਦਾ ਸਿਰਫ ਇਲੈਕਸ਼ਨ ਦੇ ਵਿੱਚ ਗੱਲ ਕਰਨ ਵਾਲੀ ਗੱਲ ਹੈ। ਇਲੈਕਸ਼ਨ ਤੋਂ ਬਾਅਦ ਬੜਾ ਟਾਈਮ ਹੁੰਦਾ ਇਹਨਾਂ ਨੂੰ ਉੱਤੇ ਕਾਰਵਾਈ ਕਾਰਵਾਈ ਕਰਨ ਦਾ। ਜਿੰਨੀ ਦੇਰ ਦੀ ਇਹਨਾਂ ਨੇ ਇਹਨਾਂ ਨੂੰ ਕਰਪਸ਼ਨ ਨਜ਼ਰ ਆਉਂਦੀ ਸੀ, ਇਹਨਾਂ ਦੀ ਆਪਣੀ ਸਰਕਾਰ ਸੀਗੀ, ਇਹਨਾਂ ਨੇ ਨਹੀਂ ਕੀਤਾ। ਔਰ ਜਿਹੜੀ ਹੁਣ ਸਰਕਾਰ ਆਈ ਹੈ ਦੋ ਢਾਈ ਸਾਲ ਤੋਂ, ਇਹਨਾਂ ਨੇ ਕੁਝ ਨਹੀਂ ਕੀਤਾ। ਇਹ ਸਿਰਫ ਇਲੈਕਸ਼ਨ 'ਚ ਲੋਕਾਂ ਦਾ ਮੁੱਦਾ ਭਟਕਾਉਣ ਲਈ ਇਹ ਕੰਮ ਕਰਦੇ ਆ ਔਰ ਮੁੱਦਿਆਂ ਦੇ ਉੱਤੇ ਗੱਲ ਹੋਣੀ ਚਾਹੀਦੀ। ਗੱਲ ਜਲੇਬੀ ਦੀ ਸ਼ੁਰੂ ਕੀਤੀ ਸੀ, ਮੈਂ ਸਮਝਦਾ ਕਿ ਜਲੇਬੀ ਤੇ ਖਤਮ ਹੋਈ ਹੈ। ਲੋਕਾਂ ਨੂੰ ਸਾਨੂੰ ਮੁੱਦਿਆਂ ਦੇ ਉੱਤੇ ਸਾਨੂੰ ਚੱਲਣਾ ਚਾਹੀਦਾ, ਮੁੱਦੇ ਵਿਕਾਸ ਦੇ ਉੱਤੇ ਕਰਨਾ ਚਾਹੀਦਾ।
ਉੱਨੀ ਸੌ ਨੜਿਨਵੇਂ ਤੋਂ ਲੈ ਕੇ ਦੋ ਹਜ਼ਾਰ ਬਾਈ, ਮਤਲਬ ਕਿੰਨਾ ਹੀ ਸਮਾਂ, ਵੀਹ ਸਾਲ ਤੋਂ ਜ਼ਿਆਦਾ ਦਾ ਸਮਾਂ ਕਾਂਗਰਸ ਦੇ ਐਮਪੀ ਜਿਹੜੇ ਨੇ ਉਹ ਜਲੰਧਰ ਦੇ ਵਿੱਚ ਰਹੇ, ਕਿਉਂ ਕੁਝ ਨਹੀਂ ਕੀਤਾ ਗਿਆ ਜਲੰਧਰ ਦੇ ਲਈ?
ਦੇਖੋ, ਜਦੋਂ ਚੋਣ ਦੀ ਗੱਲ ਹੈ, ਉੱਥੇ ਕਈ ਮੁੱਦੇ ਜਿਹੜੇ ਹੁੰਦੇ ਆ, ਲੋਕਾਂ ਦਾ ਫੈਸਲਾ ਇੱਕ ਸਰਕਾਰ 'ਚ ਬਾਈ ਇਲੈਕਸ਼ਨ ਜਿਹੜੇ ਹੈਗੇ ਤਕਰੀਬਨ ਜਿਹੜੀਆਂ ਰੂਲਿੰਗ ਪਾਰਟੀਆਂ ਜਿੱਤਦੀਆਂ, ਕਿਉਂਕਿ ਉਹਨਾਂ ਦੀ ਸਾਰੀ ਮਸ਼ੀਨਰੀ, ਸਾਰਾ ਉਹਨਾਂ ਦਾ ਪੈਸਾ, ਸਾਰੇ ਰਿਸੋਰਸਿਸ ਜਿਹੜੇ ਆ, ਉਹ ਉਹਨਾਂ ਨੇ ਡਰਾ ਕੇ ਧਮਕਾ ਕੇ ਜਿਸ ਤਰ੍ਹਾਂ ਉਹਨਾਂ ਨੇ ਆਪਣਾ ਜਿਹੜੀ ਸੀਟ ਜਿੱਤੀ ਹੈ। ਲੋਕੀ ਜਲੰਧਰ ਦੇ ਕਾਂਗਰਸ ਦੇ ਨਾਲ ਹੈ। ਜਿਹੜੇ ਕਰਪਸ਼ਨ ਦੇ ਮੁੱਦੇ ਦੀ ਗੱਲ ਕਰਦੇ ਆ, ਕਰਪਸ਼ਨ ਦਾ ਮੁੱਦਾ ਇਹਨਾਂ ਨੂੰ ਇਲੈਕਸ਼ਨ 'ਚ ਯਾਦ ਆਉਂਦਾ। ਔਰ ਕਾਂਗਰਸ ਦੀ ਸਰਕਾਰ ਜਿਹੜੀ ਹੈ ਕਾਰਪੋਰੇਸ਼ਨ ਗਈ ਨੂੰ ਵੀ ਸਾਲ ਸਵਾ ਸਾਲ ਹੋ ਗਿਆ ਔਰ ਦੋ ਸਾਲ ਤੋਂ ਆਪ ਦੀ ਸਰਕਾਰ ਹੈ। ਇਹ ਮੁੱਦੇ ਨਾ ਉਦੋਂ ਬੀਜੇਪੀ ਨੇ ਚੁੱਕੇ, ਨਾ ਇਹ ਸਰਕਾਰ ਨੇ, ਆਪ ਸਰਕਾਰ ਨੇ ਕੋਈ।
ਤੁਹਾਡੇ ਤੋਂ ਪੁੱਛ ਲੈਂਦੇ ਆ, ਤੁਹਾਡੇ ਤੋਂ ਪੁੱਛ ਲੈਂਦੇ ਆ, ਕੀ ਲੱਗ ਰਿਹਾ ਪੂਰੇ ਦੇਸ਼ 'ਚ ਲੱਗ ਰਿਹਾ ਪੰਜਾਬ ਦਾ ਪੈਸਾ?
ਦੇਖੋ ਜੀ, ਪਹਿਲਾਂ ਤਾਂ ਮੈਂ ਡੇਲੀ ਪੋਸਟ ਦਾ ਧੰਨਵਾਦ ਕਰਦਾ ਆ ਜੋ ਜਨਤਾ ਜਨਾਰਦਨ ਬਣਿਆ ਹੋਇਆ ਆ ਕਿ ਇੱਕ ਕਹਿੰਦੇ ਹੈਗੇ ਨੇ ਇਲੈਕਸ਼ਨ ਦਾ ਪਰਵ ਤੇ ਦੇਸ਼ ਦਾ ਗਰਵ। ਪਹਿਲਾਂ ਤੇ ਆ ਵੋਟ ਆਪ ਵੀ ਪਾਉਣੀ ਆ ਤੇ ਜਿਹੜੇ ਅਠਾਰਾਂ ਸਾਲ ਦੇ ਬੱਚੇ ਹੋਏ ਨੇ ਉਹਨਾਂ ਦੀ ਵੀ ਵੋਟ ਪਵਾਉਣੀ ਆ। ਦੂਜੀ ਜੇ ਅਸੀਂ ਗੱਲ ਕਰਦੇ ਆ ਜਲੰਧਰ ਦੀ ਗੱਲ ਕਰਾਂਗੇ, ਕਿਉਂਕਿ ਜਿਹੜੀ ਇਸ ਟਾਈਮ ਜਿਹੜੀ ਸਿਆਸਤ ਹੈ ਉਹ ਜਲੰਧਰ ਤੇ ਹੈਗੀ ਹੈ, ਹੌਟ ਸੀਟ ਜਲੰਧਰ ਨੂੰ ਮੰਨਿਆ ਜਾਂਦਾ ਆ। ਮੈਂ ਇਹ ਕਹਿੰਦਾ ਆ, ਜੇ ਆਪਾਂ ਗੱਲ ਕਰਦੇ ਸੁਰੱਖਿਆ ਦੀ, ਜੇ ਆਪਾਂ ਦੇਖਿਆ ਜਾਵੇ ਕਿ ਇੱਕ ਨਕੋਦਰ ਦਾ ਵਪਾਰੀ ਜੋ ਕੱਪੜੇ ਵਾਲਾ ਵਪਾਰੀ ਉਹ ਬਾਹਰ ਨਿਕਲਿਆ, ਉਹਨੂੰ ਗੋਲੀਆਂ ਮਾਰੀਆਂ ਗਈਆਂ। ਇੱਕ ਮਿੰਟ, ਇੱਕ ਇੱਕ ਮਿੰਟ, ਇੱਕ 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 ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਦੂਜੀ ਚੀਜ਼, ਜੇ ਅੱਜ ਦੀ ਤਰੀਕ ਦੇ ਵਿੱਚ ਇੱਕ ਟੈਲੀਫੋਨ ਗਿਆਰਾਂ ਨੰਬਰ ਦੇ ਟੈਲੀਫੋਨ ਤੋਂ ਆਉਂਦਾ ਆ, ਉਹ ਟੈਲੀਫੋਨ ਨਹੀਂ ਚੱਕਿਆ ਜਾਂਦਾ। ਉਹ ਇਹ ਨਹੀਂ ਅਸੀਂ ਕਹਿੰਦੇ ਕੋਈ ਕਰਾਉਂਦਾ ਆ, ਉਹ ਜੇ ਟੈਲੀਫੋਨ ਆਉਂਦਾ ਆ ਤਾਂ ਉਹਨੂੰ ਕੌਣ ਦੇਖਾ? ਇੰਟੈਲੀਜੈਂਸੀ ਦੇਖੇਗੀ, ਗਵਰਨਮੈਂਟ ਦੇਖੇਗੀ ਜਾਂ ਕੋਈ ਵੀ ਦੇਖੇਗਾ। ਜੇ ਅਸੀਂ ਗੱਲ ਕਰਦੇ ਆ ਸੁਰੱਖਿਆ, ਵਪਾਰੀ ਦੀ ਸੁਰੱਖਿਆ ਇੱਥੇ ਜਲੰਧਰ ਦੇ ਵਿੱਚ ਨਹੀਂ ਹੈ। ਜਲੰਧਰ 'ਚ ਕੀ, ਵੈਸੇ ਤੇ ਪੰਜਾਬ 'ਚ ਹੀ ਨਹੀਂ ਹੈ, ਠੀਕ ਹੈ। ਔਰ ਜਿਹੜੀ ਸਭ ਤੋਂ ਵੱਡੀ ਚੀਜ਼ ਹੈ,
ਦੁੱਗਲ ਸਾਹਿਬ, ਤੁਸੀਂ ਤਾਂ ਵੈਸੇ ਵੀ ਬਚ ਕੇ ਰਹੇ ਹੋ, ਤੁਸੀਂ ਬਹੁਤ ਸਾਰਾ ਗੋਲਡ ਪਾਇਆ ਹੋਇਆ ਹੈ।
ਮੁੱਠੀਆਂ ਬਹੁਤ ਪਾਈਆਂ ਹੋਈਆਂ।
ਚਲੋ ਦੇਖੋ ਜੀ, ਗੱਲ ਥੋੜੀ ਜੀ ਗੱਲ ਹੱਸੀ ਵਾਲੀ ਵੀ ਹੋਣੀ ਚਾਹੀਦੀ ਆ। ਮੈਡਮ ਜੀ, ਜੇ ਮੈਂ ਬੜਾ ਇੱਕ ਗਰੀਬ ਘਰ ਦਾ ਇਨਸਾਨ ਸੀਗਾ, ਬੱਚਾ ਸੀਗਾ, ਜੇ ਅੱਜ ਪ੍ਰਮਾਤਮਾ ਨੇ ਦਿੱਤਾ ਆ, ਕੋਈ ਬੰਦਾ ਇੱਥੇ ਖੜਾ ਹੋ ਕੇ ਜਲੰਧਰ 'ਚ ਕਹਿ ਦੇ ਕਿ ਦੁੱਗਲ ਨੇ ਕੋਈ ਮਾੜਾ ਕੰਮ ਕੀਤਾ। ਮੈਂ ਕਾਂਗਰਸ ਸਰਕਾਰ ਦੇ ਵਿੱਚ ਇੰਨੇ ਸਾਲ ਚੌਧਰੀ ਜਗਜੀਤ ਸਿੰਘ ਦੇ ਨਾਲ ਰਿਹਾ ਆ, ਲੋਕਾਂ ਦੇ ਕੰਮ ਕਰਾਏ ਨੇ ਆਪਣੇ ਕੋਲੋਂ ਪੈਸੇ ਲਾ ਕੇ। ਜੇ ਮੈਂ ਅੱਜ ਮਾਡਲ ਟਾਊਨ 'ਚ ਆ, ਇਹਨੂੰ ਡਿਬੇਟ ਨੂੰ ਛੱਡ ਕੇ ਕਿਸੇ ਦੁਕਾਨਦਾਰ ਛੇ ਸੌ ਦੁਕਾਨ 'ਚ ਪੁੱਛ ਲਓ ਕਿ ਇੱਥੇ ਕੌਣ ਤੁਹਾਡਾ ਕੰਮ ਕਰ ਰਿਹਾ ਆ, ਰਾਜੀਵ ਦੁੱਗਲ ਕੰਮ ਕਰ ਰਿਹਾ ਆ। ਨੰਬਰ ਠੀਕ ਹੈ।
ਤੁਹਾਡੀ ਤਾਰੀਫ।
ਅਸੀਂ
ਅੱਛਾ, ਵੋਟ ਪਾਣੀ ਹੈ ਨਾ, ਵੋਟ ਸਾਰਿਆਂ ਨੇ ਵੋਟ ਪਾਣੀ ਹੈ, ਇੱਕ ਵਾਰ ਕਹਿ ਦਿਓ ਵੋਟ ਪਾਣੀ ਆਏ ਕਰਕੇ।
ਦੇਖੋ ਜੀ, ਵੋਟ ਜਿਹੜੀ ਹੈ ਇੱਕ ਦਿਨ ਹੈ, ਇੱਕ ਤਰੀਕ। ਜੇ ਤੁਸੀਂ ਕਿਸੇ ਤੇ ਉਂਗਲ ਰੱਖਦੇ ਜੇ,
ਤੁਸੀਂ ਐ ਤੁਸੀਂ ਐ ਕਰਕੇ ਦੱਸੋ। ਹਾਂ।
ਐ ਆ ਉਂਗਲ।
ਮੇਰੀ ਗੱਲ ਸੁਣੋ, ਜੇ ਤੁਸੀਂ ਕਿਸੇ ਤੇ ਉਂਗਲ ਚੱਕਣ ਦੇ ਹੱਕਦਾਰ ਜੇ, ਜੇ ਇੱਕ ਤਰੀਕ ਨੂੰ ਤੁਹਾਡੀ ਉਂਗਲ ਤੇ ਨਿਸ਼ਾਨ VOTING ਦਾ ਹੋਏਗਾ, ਫਿਰ ਤੁਸੀਂ ਕਿਸੇ ਤੇ ਪੰਜ ਸਾਲ ਉਂਗਲ ਚੱਕਣ ਦੇ ਹੱਕਦਾਰ ਜੇ। ਜੇ ਗੱਲ ਕਰਦੇ ਸਮਾਰਟ ਸਿਟੀ ਦੀ, ਇਹ ਗੱਲ ਅਸੀਂ ਸਾਰੇ ਭਰਾ ਹੈਗੇ ਆ, ਜਿਹੜੀ ਸਮਾਰਟ ਸਿਟੀ ਵਾਲੀ ਗੱਲ ਆ, ਜੇ ਇੰਨਾ ਇੰਨੇ ਕਰੋੜ ਰੁਪਈਆ ਸਰਕਾਰ ਤੋਂ ਆਇਆ, ਕੇਂਦਰ ਸਰਕਾਰ ਤੋਂ ਆਇਆ ਹੈਗਾ ਆ, ਉਹ ਵਾਕਈ ਦੇਖਿਆ ਜਾਵੇ ਜਲੰਧਰ 'ਚ ਕੋਈ ਵੀ ਕੁਛ ਗਿਣਾ ਦੇ, ਚਾਹੇ ਉਹ ਆਈ ਲਵ ਜਲੰਧਰ ਲਿਖਿਆ ਹੋਇਆ ਆ ਜਾਂ ਕੁਛ ਵੀ ਲਿਖਿਆ ਹੋਇਆ ਆ, ਜਿਹੜਾ ਲੱਗਦਾ ਤੀਜੇ ਦਿਨ ਟੁੱਟ ਜਾਂਦਾ। ਇਹਦਾ ਮਤਲਬ ਉੱਤੇ ਜਾਂਦਾ ਪੰਜ ਲੱਖ ਤੇ ਬੋਰਡ ਬਣਦਾ ਪੰਜ ਹਜ਼ਾਰ ਰੁਪਏ ਦਾ। ਇਹਦੀ ਜੇ ਆਪਾਂ ਕਹਿੰਦੇ ਵਿਜੀਲੈਂਸ ਜਾਂਚ ਕਰ ਰਹੀ ਹੈ ਜਾਂ ਸੀਬੀਆਈ ਜਾਂਚ ਕਰ ਰਹੀ ਹੈ, ਇਹ ਜਾਂਚ ਹੈ ਕਿੱਥੇ? ਇਹ ਜਾਂਚ ਕਿਉਂ ਨਹੀਂ ਹੋ ਰਹੀ? ਅੱਜ ਇੱਕ ਮਾੜਾ ਇਨਸਾਨ ਜੇ ਕਿਤੇ ਕੋਈ ਥੋੜਾ ਜਿਹਾ ਕੰਮ ਕੋਈ ਗਲਤ ਕਰ ਲੈਂਦਾ ਆ, ਜੇ ਕਿਤੇ ਮੋਬਾਈਲ ਚੋਰੀ ਦਾ ਲਿਆ ਜਾਂਦਾ ਆ, ਉਹਨੂੰ ਪੁਲਿਸ ਚੱਕ ਕੇ ਲੈ ਜਾਂਦੀ ਆ। ਇਹਦੀ ਜਾਂਚ ਕੌਣ ਕਰੇਗਾ ਤੇ ਇੰਨਾ ਟਾਈਮ ਕਿਉਂ ਲੱਗਦਾ ਆ? ਸਾਨੂੰ ਅਜੇ ਤੱਕ ਇਹ ਨਹੀਂ ਪਤਾ ਲੱਗਾ। ਅਸੀਂ ਇਹ ਕਹਿੰਦੇ ਆ ਕਿ ਜਲੰਧਰ ਨਹੀਂ ਪੰਜਾਬ ਦਾ ਵਪਾਰੀ ਜਿਹੜਾ ਸੁਰੱਖਿਅਤ ਹੋਣਾ ਚਾਹੀਦਾ ਆ। ਜੇ ਅਸੀਂ ਗੱਲ ਕਰਦੇ ਆ ਕਿ ਯੂਪੀ, ਪਹਿਲਾਂ ਕਹਿੰਦੇ ਸੀ ਲੋਕ ਯੂਪੀ ਬਿਹਾਰ 'ਚ ਨਹੀਂ ਜਾਣਾ, ਅੱਜ ਲੋਕ ਕਹਿੰਦੇ ਪੰਜਾਬ 'ਚ ਨਹੀਂ ਆਉਣਾ। ਕਿਉਂ ਨਹੀਂ ਆਉਣਾ? ਇਹਦਾ ਮਤਲਬ ਕੁਛ ਤੇ ਸਿਸਟਮ 'ਚ ਫਰਕ ਪਿਆ ਹੀ ਹੈਗਾ ਆ।
ਮੈਂ ਮੈਂ ਨਿਤਿਕਾ, ਮੈਨੂੰ ਲੱਗਦਾ ਡੇਲੀ ਪੋਸਟ ਦੇ ਕੇ ਕਿਸੇ ਧਮਕੀ ਭਰਾ ਫੋਨ ਨਾ ਆ ਜਾਏ।
ਦੁੱਗਲ ਸਾਹਿਬ, ਬਹੁਤ ਵਧੀਆ ਤੁਸੀਂ ਬੋਲੇ ਹੋ ਤੇ ਇਹ ਮੈਂ ਕਹਿ ਸਕਦੀ ਹਾਂ ਕਿ ਜਲੰਧਰ ਦੀ ਇੱਕ ਆਮ ਇਨਸਾਨ ਦੀ ਜਿਹੜੀ ਹੈ ਉਹ ਆਵਾਜ਼ ਸੀ।
ਇਹਨਾਂ ਦੀ ਗੱਲ ਜ਼ਰੂਰ ਰੱਖਦੇ ਹਾਂ।
ਇੱਕ ਵਾਰ ਪੁੱਛੋ, ਘੋਟਾਲਾ
ਹਾਂ ਹਾਂ, ਤੁਸੀਂ ਤੁਸੀਂ ਰੱਖੋ।
ਕੀ ਕੋਈ ਘੋਟਾਲਾ ਹੋਇਆ?
ਹਾਂ,
ਕੀ ਕੋਈ ਘੋਟਾਲਾ ਹੋਇਆ? ਕੀ ਕਾਰਨ ਹੈ ਇੰਨਾ ਪੈਸਾ ਆਇਆ, ਗਿਆ ਕਿੱਥੇ?
ਮੇਰੀ ਅਸੀਂ ਅਸੀਂ ਜਿੰਨੇ ਵੀ ਸਾਡੇ ਸਾਰੇ ਵੀਰ ਇੱਥੇ ਆਏ ਆ, ਤੁਸੀਂ ਦੋ ਸਾਲ ਪੁਰਾਣੇ ਕੰਮ ਦੇਖ ਲਓ, ਕਿਉਂਕਿ ਬਲਟਨ ਪਾਰਕ 'ਚ ਜਾ ਕੇ ਦੇਖ ਲਓ, ਵਾਟਰ ਬਾਕਸ ਦਾ ਪਲਾਂਟ ਲੱਗਾ ਹੋਇਆ ਔਰ ਜਿੰਨਾ ਸ਼ਹਿਰ ਦੇ ਵਿੱਚ ਵਾਟਰ ਸਪਲਾਈ ਦਾ ਪੈਪ ਪਿਆ, ਉਹ ਕਾਂਗਰਸ ਦੇ ਟਾਈਮ ਪਿਆ।
ਨਹੀਂ, ਪੰਜ ਸੌ ਕਰੋੜ ਦੀ ਗੱਲ ਹੋ ਰਹੀ ਹੈ।
ਮੈਂ ਉਹੀ ਗੱਲ ਕਰ ਰਿਹਾ ਭਾਜੀ, ਉਹ ਦੋ ਸੌ ਤੀਹ ਕਰੋੜ ਦਾ ਪ੍ਰੋਜੈਕਟ ਹੈ ਵਾਟਰ ਵਰਕਸ ਦਾ, ਜਿਹੜਾ ਉਥੋਂ ਬਿਆਸ ਤੋਂ ਪਾਣੀ ਆਉਣਾ ਤੇ ਇੱਥੇ ਆਪਣੇ ਸਾਰੇ ਸ਼ਹਿਰ 'ਚ ਸਪਲਾਈ ਹੋਣਾ। ਔਰ ਕਾਂਗਰਸ ਦੇ ਟਾਈਮ ਉਹ ਸੀਵਰੇਜ ਜਿਹੜਾ ਪਾਈਪਲਾਈਨ ਪਈ ਹੈ। ਉਹ ਤੋਂ ਬਾਅਦ ਦੋ ਸਾਲ ਹੋ ਗਏ ਆ ਆਮ ਆਦਮੀ ਪਾਰਟੀ ਆਈ ਨੂੰ, ਔਰ ਉਸ ਟਾਈਮ ਸੜਕਾਂ ਵੀ ਟੁੱਟੀਆਂ, ਕਿਉਂਕਿ ਜਦੋਂ ਪਾਈਪ ਪੈਣਾ ਉਦੋਂ ਸੜਕਾਂ ਵੀ ਟੁੱਟੀਆਂ। ਉਹ ਤੋਂ ਬਾਅਦ ਗਵਰਨਮੈਂਟ ਚੇਂਜ ਹੋ ਗਈ ਔਰ ਮੈਂ ਇਹ ਸਮਝਦਾ ਵੀ ਦੋ ਸਾਲਾਂ ਦੀ ਇਹਨਾਂ ਦੀ ਨਾਕਾਮੀ ਆ। ਜਿਹੜੀਆਂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਸੀ, ਉਦੋਂ ਤੱਕ ਸੜਕਾਂ ਟੁੱਟੀਆਂ ਰਹੀਆਂ। ਇਹਨਾਂ ਨੇ ਕੁਝ ਨਹੀਂ ਗੱਲਾਂ ਇਹਨਾਂ ਕੋਲ, ਜੇ ਜੇ ਏਡੇ ਕਰਨ ਵਾਲੇ ਹੁੰਦੇ ਤੇ ਇਲੈਕਸ਼ਨ ਕਾਰਪੋਰੇਸ਼ਨ ਦੇ ਇਲੈਕਸ਼ਨ।
ਦੀ ਗੱਲ ਦਾ ਜਵਾਬ
ਇਹ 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 ਜਿਹੜੇ ਬੀਜੇਪੀ ਵਾਲਿਆਂ ਨੇ ਗੱਲ ਕਹੀ ਆ ਵੀ ਅਸੀਂ ਜਾਂਚ ਕਰਾਂਗੇ, ਦੋ ਮਸ਼ੀਨਾਂ ਵਾਸ਼ਿੰਗ ਮਸ਼ੀਨਾਂ ਆਈਆਂ ਜੀ ਸਾਡੇ ਇੰਡੀਆ 'ਚ, ਇੱਕ ਬੀਜੇਪੀ ਕੋ ਆ, ਇੱਕ ਆਮ ਆਦਮੀ ਪਾਰਟੀ ਕੋ ਆ। ਉਹ ਜਿਹੜਾ ਘਟਾਲਾ ਕਰਦਾ ਉਹ ਬੀਜੇਪੀ 'ਚ ਚੱਲ ਜਾਂਦਾ, ਉਹ ਸਾਫ਼ ਹੋ ਕੇ ਹਾਰ ਪਾ ਕੇ ਬਾਹਰ ਨਿਕਲ ਆਉਂਦਾ। ਅੱਛਾ, ਇੱਕ ਇੱਕ ਮਸ਼ੀਨ ਇੱਕ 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 ਮਸ਼ੀਨ ਮੋਦੀ ਜੀ ਨੇ, ਇੱਕ ਮਸ਼ੀਨ ਇੱਕ ਮਸ਼ੀਨ ਮੋਦੀ ਜੀ ਨੇ ਭਗਵੰਤ ਮਾਨ ਨੂੰ ਦੇਤੀ ਆ।
ਮੈਂ ਮੈਡਮ ਇਧਰ ਮੈਂ ਮੇਰੇ ਭਾਈ ਸਾਹਿਬ ਨੇ ਮੇਰੇ ਭਾਈ ਸਾਹਿਬ ਨੇ ਜੋ ਭਾਰਤੀ ਜਨਤਾ ਪਾਰਟੀ
ਇੱਕ ਮਸ਼ੀਨ ਭਗਵੰਤ, ਉਹ ਜਿਹੜਾ ਘਟਾਲਾ ਹੁੰਦਾ ਉਹ ਚੱਕ ਕੇ ਇੱਧਰ ਆ ਜਾਂਦਾ, ਉਹ ਇੱਧਰ ਆ ਜਾਂਦਾ। ਜੇ ਅੱਜ ਉਮੀਦਵਾਰ ਆ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਇੱਕ ਜੇ ਅੱਜ ਉਮੀਦਵਾਰ ਕਾਂਗਰਸ ਕੋ ਆਪਣਾ ਉਮੀਦਵਾਰ ਆ, ਬੀਜੇਪੀ ਕੋ ਬਗਾਨਾ ਉਮੀਦਵਾਰ, ਆਮ ਆਦਮੀ ਪਾਰਟੀ ਕੋ ਬਗਾਨਾ ਉਮੀਦਵਾਰ, ਅਕਾਲੀ ਦਲ ਕੋ ਬਗਾਨਾ ਉਮੀਦਵਾਰ, ਇਹਨਾਂ ਕੋ ਜਿਹਨਾਂ ਕੋ ਆਪਣਾ ਉਮੀਦਵਾਰ ਹੀ ਹੈ ਨਹੀਂ, ਉਹਨਾਂ ਨੇ ਇਲੈਕਸ਼ਨ ਕੀ ਜਿੱਤਣੀ ਹੈ?
ਮੈਂ ਇੱਕ ਗੱਲ ਇੱਕ ਗੱਲ ਮੈਂ ਕਰਨਾ ਚਾਹੁੰਦਾ, ਜਿਹੜਾ ਭਾਰਤੀ ਜਨਤਾ ਪਾਰਟੀ ਦੇ ਭਾਈ ਸਾਹਿਬ ਇਹ ਕਹਿ ਰਹੇ ਆ, ਮੈਂ ਇੱਕ ਗੱਲ ਕਰਨਾ ਚਾਹੁੰਦਾ।
ਇੱਕ ਮਿੰਟ, ਇੱਕ ਮਿੰਟ,
ਸਾਡਾ ਕੈਂਡੀਡੇਟ ਮੱਥਾ ਟੇਕਣ ਗਿਆ ਰਾਮ ਮੰਦਿਰ ਆਸ਼ੀਰਵਾਦ, ਤੁਹਾਡਾ ਕੈਂਡੀਡੇਟ ਟਿਕਟ ਲੈਣ ਦੇ ਭਰੋਸੇ, ਟਿਕਟ ਲੈਣ ਦਾ ਝਾਂਸਾ ਦੇ ਕੇ ਉੱਥੇ ਰਾਮ ਮੰਦਿਰ ਦਾ ਝੂਠਾ ਵਾਅਦਾ ਕਰ ਰਿਹਾ।
ਮੈਂ ਪੁੱਛਣਾ ਚਾਹੁੰਦਾ ਵੀ ਰਾਮ ਜੀ ਗਏ ਕਿੱਥੇ ਸੀ? ਵੀ ਜਿਹੜੇ ਮੋਦੀ ਜੀ ਉਹਨਾਂ ਨੂੰ ਲੈ ਕੇ ਗਏ, ਰਾਮ ਜੀ ਕਿਤੇ ਨਹੀਂ ਗਏ ਸੀ। ਰਾਮ ਜੀ ਪਹਿਲਾਂ ਵੀ ਆ ਤੇ ਹੁਣ ਵੀ ਹੈਗੇ ਆ।
ਸਾਡੇ ਦਿਲਾਂ 'ਚ ਹੈ।
ਇੰਟਰਸਟਿੰਗ ਦੇਖੋ ਇੱਥੇ ਕੀ ਹੈ ਕਿ ਇਹ ਲੋਕ ਰਾਮ ਮੰਦਿਰ ਨੂੰ ਲੈ ਕੇ ਰਾਮ ਮੰਦਿਰ ਨੂੰ ਲੈ ਕੇ ਡਿਬੇਟ ਕਰ ਰਹੇ। ਆਮ ਲੋਕ ਕਹਿ ਰਹੇ ਨੇ ਕਿ ਸਾਡੇ ਲਈ ਉਹ ਮੁੱਦਾ ਨਹੀਂ, ਸਾਡੇ ਲਈ ਮੁੱਦਾ ਹੈ ਲਾਅ ਐਂਡ ਆਰਡਰ ਤੇ ਬਹੁਤ ਸਾਰੇ ਜੋ ਲੋਕਲ ਮੁੱਦੇ ਨੇ ਉਸ ਤੇ ਗੱਲ ਹੋਣੀ ਚਾਹੀਦੀ ਹੈ। ਪਰ ਸਭ ਤੋਂ ਪਹਿਲਾਂ ਇੱਕ ਇੱਕ ਰਿਐਕਸ਼ਨ, ਇੱਕ ਇੱਕ ਰਿਐਕਸ਼ਨ ਤੁਹਾਡਾ ਸਾਰਿਆਂ ਦਾ। ਕਾਂਗਰਸ ਸਵਾਲ ਕਰ ਰਹੀ ਸੀ, ਕਾਂਗਰਸ ਤੋਂ ਮੈਂ ਇਹ ਸਵਾਲ ਕਰਨਾ ਚਾਹੂੰਗੀ, ਚੰਨੀ ਸਾਹਿਬ ਸਾਬਕਾ ਮੁੱਖ ਮੰਤਰੀ ਨੇ, ਠੀਕ ਹੈ, ਬਹੁਤ ਵੱਡਾ ਚਿਹਰਾ ਨੇ ਤੁਸੀਂ ਉਤਾਰੇ, ਪਰ ਤੁਹਾਡੇ ਖੁਦ ਦੇ ਲੀਡਰ ਜਿਹੜੇ ਨੇ ਉਹਨਾਂ ਦੇ ਖਿਲਾਫ ਪ੍ਰਚਾਰ ਕਰ ਰਹੇ ਨੇ। ਨਾਲ ਹੀ ਕੀ ਜਲੰਧਰ ਦਾ ਕੋਈ ਕੈਂਡੀਡੇਟ ਨਹੀਂ ਮਿਲਿਆ ਕਿ ਸਾਬਕਾ ਸੀਐਮ ਨੂੰ ਉਤਾਰਿਆ ਗਿਆ?
ਮੈਂ ਦੇਖੋ, ਜਿਹੜੀ ਤੁਸੀਂ ਗੱਲ ਐਮਪੀ ਦੀ ਗੱਲ ਕਰਦੇ ਹੋ, ਜਲੰਧਰ ਤੋਂ ਚੰਨੀ ਸਾਹਿਬ ਆ ਰਹੇ, ਸਾਡੇ ਪੰਜਾਬ ਦੇ ਉਹ ਬੜੇ ਵੱਡੇ ਲੀਡਰ ਹੈ ਜਿਨ੍ਹਾਂ ਨੂੰ ਪੰਜਾਬ ਸਾਰੇ ਐਕਸੈਪਟ ਕਰਦੇ। ਅੱਜ ਮੋਦੀ ਸਾਹਿਬ ਜੇ ਗੁਜਰਾਤ ਤੋਂ ਬਨਾਰਸ ਲੜਦੇ ਪਏ, ਇਹ ਦੇਸ਼ ਜਿਹੜੇ ਨੈਸ਼ਨਲ ਇਸ਼ੂ ਦੇ ਉੱਤੇ ਆ ਔਰ ਲੋਕਾਂ ਨੇ ਐਕਸੈਪਟੇਸ਼ਨ ਕਰਨੀ ਹੈ। ਔਰ ਪੰਜਾਬ ਦੇ ਲੋਕੀ ਚੰਨੀ ਸਾਹਿਬ ਨੂੰ ਪਸੰਦ ਕਰਦੇ ਆ ਔਰ ਜਲੰਧਰ ਲੋਕੀ ਔਰ ਜਲੰਧਰ ਲੋਕਾਂ ਦੇ ਕਾਂਗਰਸੀਆਂ ਦੇ ਲੋਕਾਂ ਦੇ ਮੰਗ ਦੇ ਉੱਤੇ ਇਹ ਆਏ ਔਰ ਲੋਕਾਂ ਨੇ ਜਿਤਾ ਕੇ ਭੇਜਣਾ ਉਹਨਾਂ ਨੂੰ।
ਵਿਕਰਮ ਚੌਧਰੀ ਲਾਸ ਪਹੁੰਚਾ ਰਹੇ ਨੇ।
ਅਸੀਂ ਤੁਸੀਂ ਇੱਕ ਸਵਾਲ ਕੀਤਾ ਸੀ ਆਮ ਆਦਮੀ ਪਾਰਟੀ ਵਾਲਿਆਂ ਨੂੰ ਵੀ ਤੁਸੀਂ ਪਵਨ ਕੁਮਾਰ ਟੀਨੂ ਅਕਾਲੀ ਦਲ ਤੋਂ ਲੈ ਕੇ ਆਏ ਆ। ਪਵਨ ਕੁਮਾਰ ਟੀਨੂ ਪਹਿਲਾਂ ਵੀ ਐਮਪੀ ਦੀ ਇਲੈਕਸ਼ਨ ਲੜ ਹਟੇ ਆ ਤੇ ਹਾਰ ਗਏ ਸੀ ਚੌਧਰੀ ਸਾਹਿਬ ਤੋਂ। ਪਵਨ ਕੁਮਾਰ ਟੀਨੂ ਜੀ ਦਾ ਇਤਿਹਾਸ ਦੇਖੋ, ਉਹ ਫਿਰਕੂ ਪ੍ਰਸਤ ਬੰਦੇ ਰਹੇ ਆ। ਉਹ ਗੱਲ ਉਹ ਗੱਲ ਕਰ ਲਈਏ ਚਾਹੇ ਅਕਾਲੀ ਤਲਣ ਕਾਂਡ ਦੀ, ਤੇ ਚਾਹੇ ਗੱਲ ਕਰ ਲਈਏ ਵੀ ਕਿਸੇ ਟਾਈਮ ਉਹਨਾਂ ਨੇ ਚਿੰਤਪੁਰਨੀ ਮਾਤਾ ਜੀ ਦੇ ਭਗਵਾਨ ਭਗਵਾਨ ਰਾਮ ਜੀ ਦੇ ਵੀ ਪੋਸਟਰ ਸਾੜੇ ਸੀ। ਮੈਂ ਸਮਝਦਾ ਵੀ ਇਦਾਂ ਦੇ ਬੰਦਿਆਂ ਨੂੰ ਹੱਲੇ ਵੀ ਤੁਹਾਡੇ ਕੋਲ ਮੌਕਾ, ਆਪਣਾ ਉਮੀਦਵਾਰ ਬਦਲ ਲਓ। ਮੈਂ ਇਹ ਕਹਿੰਦਾ ਵੀ ਆਉਣ ਵਾਲੇ ਸਮੇਂ 'ਚ ਇਦਾਂ ਦੇ ਫਿਰਕੂ ਬੰਦਿਆਂ ਨੂੰ ਉਹ ਵੋਟਾਂ ਨਹੀਂ ਪਾਉਣਗੇ।
ਠੀਕ ਹੈ, ਅਕਾਲੀ ਦਲ ਨੇ ਆਪਣਾ ਏਜੰਡਾ ਦੱਸਤਾ, ਹੁਣ ਕਾਂਗਰਸ ਕਾਂਗਰਸ ਤੁਹਾਡੀ ਵਾਰੀ ਹੈ, ਤੁਹਾਡੀ ਵਾਰੀ ਹੈ।
ਮੈਂ ਇੱਕ ਬੇਨਤੀ ਸਾਰੀ ਪਾਰਟੀਆਂ ਨੂੰ ਕਰਨੀ ਚਾਹੁੰਦਾ, ਉਮੀਦਵਾਰ ਕੋਈ ਜਿੱਤੇ, ਚਾਹੇ ਸੁਸ਼ੀਲ ਕੁਮਾਰ ਰਿੰਕੂ ਜਿੱਤੇ, ਚਾਹੇ ਮਹਿੰਦਰ ਸਿੰਘ ਕੇਪੀ, ਚਾਹੇ ਪਵਨ ਟੀਨੂ ਤੇ ਚਾਹੇ ਚਰਨਜੀਤ ਸਿੰਘ ਚੰਨੀ।
ਇੱਕ ਮਿੰਟ
ਮੈਂ ਇਹ ਕਹਿੰਦਾ ਵੀ ਆਪਾਂ ਏਕਾ ਕਰਕੇ ਜਲੰਧਰ ਦਾ ਤੇ ਪੰਜਾਬ ਦਾ ਵਿਕਾਸ ਕਰਾਉਣਾ, ਔਰ ਜਿਹੜਾ ਕੋਈ ਵਿਕਾਸ ਦੇ ਵਿੱਚ ਜਿਹੜਾ ਵਿਕਾਸ ਦੇ ਵਿੱਚ ਕੁਤਾਹੀ ਵਰਤੂਗਾ, ਆਪਾਂ ਸਾਰੇ ਇਕੱਠੇ ਹੋ ਕੇ ਉਹਨਾਂ ਦੇ ਧੌਣ ਤੇ ਗੋਡਾ ਰੱਖ ਕੇ ਜਲੰਧਰ ਦਾ ਵਿਕਾਸ ਕਰਾਈਏ ਔਰ ਆਪਾਂ ਆਪਣੇ ਮੁੱਦਿਆਂ ਨੂੰ ਹੱਲ ਕਰਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਜਲੰਧਰ ਦੇ ਮੁੱਦੇ ਕੀ ਰਹਿਣਗੇ? ਕਾਂਗਰਸ ਕਿਹੜੇ ਮੁੱਦਿਆਂ ਨੂੰ ਲੈ ਕੇ ਪ੍ਰਚਾਰ ਕਰ
ਮੁੱਦੇ ਹਮੇਸ਼ਾ ਉਹੀ ਹੈ ਜੀ ਜਿਹੜੇ ਅੱਜ ਤੱਕ ਪੂਰੇ ਨਹੀਂ ਕੋਈ ਸਰਕਾਰ ਕਰ ਸਕੀ। ਸਿਰਫ ਕਾਂਗਰਸ ਵੇਲੇ ਇਹ ਮੁੱਦੇ ਪੂਰੇ ਹੋਏ ਆ, ਅਦਰਵਾਈਜ਼ ਬੀਜੇਪੀ।
ਆਪਾਂ ਮੁੱਦੇ ਤੇ ਗੱਲ ਰੱਖਣੀ ਸੀ।
ਤੋਂ ਜ਼ਿਆਦਾ ਜੇ ਆਰੋਪ ਇਹ ਲੱਗ ਰਹੇ ਨੇ ਕਿ sports industry, leather industry, Jalandhar hub ਸੀ, ਕੀ ਕਾਰਨ ਹੈ ਕਿ ਇਹ ਸਾਰੇ ਇੰਡਸਟਰੀਜ਼ ਇੱਥੋਂ ਜਾ ਰਹੀਆਂ ਨੇ? ਏਜੰਡੇ ਕੀ ਹੈ ਤੁਹਾਡੇ?
ਇਹ ਤਾਂ ਹੁਣ ਸਰਕਾਰਾਂ 'ਚ ਹੋ ਰਹੀਆਂ।
ਕੀ ਏਜੰਡੇ ਲੈ ਕੇ ਤੁਸੀਂ ਪ੍ਰਚਾਰ ਕਰਨ ਲਈ ਜਾ ਰਹੇ ਹੋ? ਲੈਦਰ ਇੰਡਸਟਰੀ ਦੀ ਗੱਲ ਕਰ ਲਈਏ, ਸਪੋਰਟਸ ਇੰਡਸਟਰੀ ਦੀ ਗੱਲ ਕਰ ਲਈਏ, ਕਿਉਂ ਉਹ ਜਾ ਰਹੀ ਹੈ ਇੱਥੋਂ? ਤੁਹਾਡੇ ਐਮਪੀ ਇੰਨੇ ਸਾਲ ਰਹੇ ਨੇ, ਵੀਹ ਸਾਲ ਤੋਂ ਜ਼ਿਆਦਾ ਇੱਥੇ ਰਹੇ ਨੇ।
ਦੇਖੋ, ਲੈਦਰ ਇੰਡਸਟਰੀ ਦੀ ਜਿਹੜੀ ਸਮੱਸਿਆਵਾਂ ਹੈ ਉਹਦੇ ਵਾਸਤੇ ਹਮੇਸ਼ਾ ਫਾਈਟ ਕੀਤਾ, ਸਾਡੇ ਐਮਪੀ ਸਾਹਿਬ ਨੇ ਵੀ ਫਾਈਟ ਕੀਤਾ, ਪੁਰਾਣੇ ਐਮਪੀ ਸੀਗੇ। ਔਰ ਸੈਂਟਰ 'ਚ ਜਿਹੜੀ ਸਰਕਾਰ ਬੀਜੇਪੀ ਦੀ ਹੈ ਔਰ ਸਟੇਟ ਦੇ ਵਿੱਚ ਜਿਹੜੀ ਹੁਣ ਤੁਸੀਂ ਦੇਖੀ ਹੈ ਇਸ ਲਈ ਆਪ ਸਰਕਾਰ ਹੈ। ਕਾਂਗਰਸ ਨੇ ਜਲੰਧਰ ਦਾ ਵਿਕਾਸ ਕੀਤਾ, sports industry, surgical industry, sports surgical industry, sports industry ਔਰ ਪਿਮਸ ਇੰਸਟੀਚਿਊਟ ਦੀ ਤਾਂ ਹੈ ਗੱਲ। ਹੋਰ ਇਸ ਤੋਂ ਇਲਾਵਾ ਜਿਹੜੇ ਸਾਡੇ ਪ੍ਰੋਜੈਕਟ ਸ਼ੁਰੂ ਕੀਤੇ, ਚਾਹੇ ਸਰਫੇਸ ਵਾਟਰ ਸਤਲੁਜ ਤੋਂ ਪਾਣੀ ਜਿਹੜਾ ਲੈ ਕੇ ਇੱਥੇ ਪਿਲਾਉਣਾ, ਉਹਦਾ ਪ੍ਰੋਜੈਕਟ ਚੱਲਦਾ ਪਿਆ। ਬੜੇ ਵੱਡੇ project, fly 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 over, under bridge ਤੁਸੀਂ ਕਰੀਏ, ਸਟੇਡੀਅਮ ਸਾਡਾ ਮਿੱਠਾਪੁਰ ਦੇ ਵਿੱਚ ਜਿਹੜਾ ਸਟੇਡੀਅਮ ਜਿਹੜਾ ਬਣਦਾ ਪਿਆ, ਬੜੇ ਪ੍ਰੋਜੈਕਟ ਜਿਹੜੇ ਆ ਸਾਡੇ ਚੱਲਦੇ ਪਏ ਆ।
ਜਿੱਦਾਂ ਮਰਜ਼ੀ ਕਹੋ, ਕਾਂਗਰਸ ਦੀ ਸਰਕਾਰ ਆਮ ਲੋਕਾਂ ਦੇ ਹਿੱਤ ਵਾਸਤੇ।
ਔਰ ਤੁਸੀਂ ਗੱਲ ਕਰਦੇ ਹੋ ਇਹਦੀ ਸਮਾਰਟ ਸਿਟੀ ਦੀ ਗੱਲ ਕਰਦੇ ਹੋ, ਉਹਦੇ 'ਚ ਜਿਹੜਾ ਬੜਾ ਪ੍ਰੋਜੈਕਟ ਹੈ ਚਾਰ ਸੌ ਕਰੋੜ ਦਾ ਪ੍ਰੋਜੈਕਟ ਹੈ। ਚਾਰ ਸੌ ਕਰੋੜ ਦਾ ਪ੍ਰੋਜੈਕਟ ਇੱਕ ਸਾਲ 'ਚ ਖਤਮ ਨਹੀਂ ਹੁੰਦਾ।
ਆਪਾਂ ਸੱਤ ਸੌ ਸੱਤ ਸੌ ਕਰੋੜ ਦਾ ਜੇ ਹਿਸਾਬ ਪੁੱਛਦੇ ਹੋ, ਉਹ ਪ੍ਰੋਜੈਕਟ ਔਨ ਪ੍ਰੋਸੈਸ ਹੈ, ਔਨ ਚੱਲਦੇ ਪਏ ਆ। ਉਹ ਪ੍ਰੋਸੈਸ ਪ੍ਰੋਸੈਸ ਦੇ ਵਿੱਚ ਤੁਸੀਂ ਦੇਖੋ, ਸਾਰੀ ਜਿਹੜੀ ਸੜਕਾਂ ਆਦਮਪੁਰ ਤੋਂ ਜਿਹੜੀ ਆ ਗਿਆ, ਉਹ ਸਾਰਾ ਜਿਹੜਾ ਪਾਣੀ ਦਾ ਪਾਇਆ, ਬਰਸਾਤੀ ਪਾਣੀ ਜਿਹੜੇ ਉੱਥੇ ਉਸ ਪੈਸੇ ਨਾਲ ਪਾਏ ਗਏ। ਔਰ ਮੈਂ ਸਮਝਦਾ ਕਿ ਜਿਹੜਾ ਕਰਪਸ਼ਨ ਇਹਨਾਂ ਦਾ ਕੋਈ ਮੁੱਦਾ ਨਹੀਂ ਹੈ। ਕਰਪਸ਼ਨ ਜਿਹੜਾ ਇਹਨਾਂ ਦਾ ਸਿਰਫ ਇਲੈਕਸ਼ਨ ਦੇ ਵਿੱਚ ਗੱਲ ਕਰਨ ਵਾਲੀ ਗੱਲ ਹੈ। ਇਲੈਕਸ਼ਨ ਤੋਂ ਬਾਅਦ ਬੜਾ ਟਾਈਮ ਹੁੰਦਾ ਇਹਨਾਂ ਨੂੰ ਉੱਤੇ ਕਾਰਵਾਈ ਕਾਰਵਾਈ ਕਰਨ ਦਾ। ਜਿੰਨੀ ਦੇਰ ਦੀ ਇਹਨਾਂ ਨੇ ਇਹਨਾਂ ਨੂੰ ਕਰਪਸ਼ਨ ਨਜ਼ਰ ਆਉਂਦੀ ਸੀ, ਇਹਨਾਂ ਦੀ ਆਪਣੀ ਸਰਕਾਰ ਸੀਗੀ, ਇਹਨਾਂ ਨੇ ਨਹੀਂ ਕੀਤਾ। ਔਰ ਜਿਹੜੀ ਹੁਣ ਸਰਕਾਰ ਆਈ ਹੈ ਦੋ ਢਾਈ ਸਾਲ ਤੋਂ, ਇਹਨਾਂ ਨੇ ਕੁਝ ਨਹੀਂ ਕੀਤਾ। ਇਹ ਸਿਰਫ ਇਲੈਕਸ਼ਨ 'ਚ ਲੋਕਾਂ ਦਾ ਮੁੱਦਾ ਭਟਕਾਉਣ ਲਈ ਇਹ ਕੰਮ ਕਰਦੇ ਆ ਔਰ ਮੁੱਦਿਆਂ ਦੇ ਉੱਤੇ ਗੱਲ ਹੋਣੀ ਚਾਹੀਦੀ। ਗੱਲ ਜਲੇਬੀ ਦੀ ਸ਼ੁਰੂ ਕੀਤੀ ਸੀ, ਮੈਂ ਸਮਝਦਾ ਕਿ ਜਲੇਬੀ ਤੇ ਖਤਮ ਹੋਈ ਹੈ। ਲੋਕਾਂ ਨੂੰ ਸਾਨੂੰ ਮੁੱਦਿਆਂ ਦੇ ਉੱਤੇ ਸਾਨੂੰ ਚੱਲਣਾ ਚਾਹੀਦਾ, ਮੁੱਦੇ ਵਿਕਾਸ ਦੇ ਉੱਤੇ ਕਰਨਾ ਚਾਹੀਦਾ।